ਲੋਇ। ਅਮਰ ਪਦਾਰਥ ਨਾਨਕਾ ਮਨ ਮਾਨੈ ਸੁਖ ਹੋਇ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਕਰੋ ਕਿਰਪਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਾਂ ਘਰਾਂ ਦੇ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਦਾਸ ਦੀ ਜੋ ਡਿਊਟੀ ਇਸ ਟਾਈਮ ਜੋ ਸੇਵਾ ਸਤਿਗੁਰੂ ਜੀ ਲੈ ਰਹੇ ਨੇ ਗੁਰਦੁਆਰਾ ਗੰਗਸਰ ਸਾਹਿਬ ਕਰਤਾਰਪੁਰ, ਪਹਿਲਾਂ ਸਤਿਗੁਰੂ ਜੀ ਨੇ ਮੌ ਸਾਹਿਬ ਫਿਲੌਰ ਵਿਖੇ ਆਪਣੇ ਦਰਾਂ ਘਰਾਂ ਦੀਆਂ ਸੇਵਾਵਾਂ ਲਈਆਂ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਸੰਗਤਾਂ ਨੂੰ ਇੱਕ ਬੇਨਤੀ ਜ਼ਰੂਰ ਕਰੀਦੀ ਆ ਕਿ ਜੋ ਬੱਚੇ ਨੇ ਆਉਣ ਵਾਲੀ ਫੁਲਵਾੜੀ ਹੈ, ਤੇ ਸਾਡਾ ਜੋ ਪਰਿਵਾਰ ਹੁੰਦਾ ਹੈ ਨਾ, ਇੱਕ ਆਪਣਾ ਜੋ ਸੰਸਾਰਿਕ ਪਰਿਵਾਰ ਹੈ, ਤੇ ਜਦੋਂ ਉਹ ਤੋਂ ਥੋੜ੍ਹਾ ਜਿਹਾ ਉੱਪਰ ਉੱਠਦੇ ਆ ਤੇ ਇੱਕ ਪਰਿਵਾਰ ਹੋ ਜਾਂਦਾ ਹੈ, ਮਹਾਂਪੁਰਖਾਂ ਦੀ ਸੰਗਤ ਹੋ ਜਾਂਦੀ ਹੈ। ਤੇ ਜਦੋਂ ਮਹਾਂਪੁਰਖਾਂ ਦਾ ਸੰਗ ਹੁੰਦਾ ਹੈ ਤੇ ਫਿਰ ਪਤਾ ਲੱਗਦਾ ਹੈ ਵੀ ਅਸੀਂ ਤਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਪੂਤ ਹਾਂ, ਖਾਲਸੇ ਦਾ ਸਾਜਨਾ ਦਿਵਸ ਮਨਾ ਰਹੇ ਹਾਂ। ਤੇ ਪਹਿਲਾਂ ਪਰਿਵਾਰ ਦੇ ਲੈਵਲ ਤੇ ਜੋ ਸੰਸਾਰ ਵਿੱਚ ਹੁਣ ਮੁਸ਼ਕਲਾਂ ਆ ਰਹੀਆਂ ਨਾ, ਸਭ ਤੋਂ ਪਹਿਲਾਂ ਦਾਸ ਤੇ ਇਹੋ ਹੀ ਬੇਨਤੀ ਕਰਿਆ ਕਰਦਾ ਹੈ ਕਿ ਜੋ ਬੱਚੇ ਨੇ ਸਾਡੀ ਆਉਣ ਵਾਲੀ ਫੁਲਵਾੜੀ ਹੈ, ਸਿੱਖ ਬੱਚਿਆਂ ਲਈ ਪੜ੍ਹਾਈ ਵੀ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਿੱਖ ਬੱਚਾ ਅਫਸਰ ਨਹੀਂ ਬਣਦਾ, ਸਿੱਖ ਬੱਚਾ ਵਕੀਲ ਨਹੀਂ ਬਣਦਾ, ਜੱਜ ਨਹੀਂ ਬਣਦਾ, ਡਾਕਟਰ ਨਹੀਂ ਬਣਦਾ, ਤੇ ਭਲਾ ਨਹੀਂ ਹੋ ਸਕਦਾ। ਪਰ ਮੈਂ ਖਾਸ ਕਰਕੇ ਆਪਣੀਆਂ ਭੈਣਾਂ, ਮਾਤਾਵਾਂ, ਬੀਬੀਆਂ ਨੂੰ ਇੱਕ ਬੇਨਤੀ ਕਰਨੀ ਆ ਕਿ ਜਦੋਂ ਅਸੀਂ ਪਿੰਡਾਂ ਵਿੱਚ ਪੜ੍ਹਿਆ ਕਰਦੇ ਸੀ ਨਾ, ਤੇ ਸਾਡੀ ਮਾਤਾ ਜੀ ਸਾਡੇ ਕੇਸ ਵੀ ਵਾਹਿਆ ਕਰਦੀ ਸੀ ਤੇ ਨਾਲ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੁੰਦਾ ਸੀ। ਉਹ ਬੀਜ ਜਿਹੜਾ ਸਾਡੀ ਜੋ ਅੰਦਰ ਬੱਚੇ ਦੀ ਧਰਤੀ ਜਿਹੜੀ ਬੜੀ ਪਵਿੱਤਰ ਆ ਨਾ, ਉਹਦੇ ਵਿੱਚ ਬੀਜਿਆ ਜਾਂਦਾ ਸੀ। ਸਵੇਰੇ ਉੱਠ ਕੇ ਘਰਾਂ ਵਿੱਚ ਆਮ ਹੀ ਲੱਸੀ ਰਿੜਕਦਿਆਂ ਗੁਰ ਮੰਤਰ ਦੇ ਜਾਪ ਦੀ, ਮੂਲ ਮੰਤਰ ਦੇ ਜਾਪ ਦੀ ਆਵਾਜ਼ ਆਇਆ ਕਰਦੀ ਸੀ। ਹਜੇ ਵੀ ਬਹੁਤ ਗੁਰਮੁਖ ਪਰਿਵਾਰ ਨੇ ਜੋ ਜਿੱਦਾਂ ਮਹਾਂਪੁਰਖਾਂ ਦੇ ਸੰਗ ਵਿੱਚ ਹੁੰਦੇ ਨੇ ਤੇ ਸਵੇਰੇ ਦਰਬਾਰ ਸਾਹਿਬ ਤੋਂ ਲਾਈਵ ਚੱਲਦਾ ਹੈ। ਬੱਚਾ ਜਦੋਂ ਗੱਲਾਂ ਕਰਨ ਲੱਗਦਾ, ਉਦੋਂ ਅਸੀਂ ਉਹਨੂੰ ਮੂਲ ਮੰਤਰ ਦੇ ਜਾਪ ਦਾ, ਗੁਰ ਮੰਤਰ ਦੇ ਜਾਪ ਦਾ ਬੀਜ ਬੋਣਾ ਹੈ, ਕਿਉਂਕਿ ਅਸੀਂ ਸਾਰੇ ਦਾ ਬਾਅਦ ਵਿੱਚ ਜਦੋਂ ਸਾਡੇ ਹੱਥ 'ਚ ਕੁਝ ਨਹੀਂ ਰਹਿੰਦਾ, ਕਿਉਂਕਿ ਅਸੀਂ ਜੇ ਬੀਜ ਹੀ ਨਹੀਂ ਬੂਝਿਆ ਬੀਜਿਆ ਸੀ ਤੇ ਆਪਾਂ ਨੂੰ ਫਲ ਕਿਹੜੇ ਮਿਲਣੇ ਸੀ। ਬੱਚੇ ਅੱਜ ਨਸ਼ਿਆਂ ਵੱਲ ਜਾ ਰਹੇ ਨੇ, ਉਹ ਸਾਡੀਆਂ ਸਾਰਿਆਂ ਦੀਆਂ ਕੁਝ ਕਮੀਆਂ ਰਹਿ ਗਈਆਂ। ਇਹ ਜੋ ਪਰਿਵਾਰ ਸੀ ਨਾ, ਇਹਦੇ ਤੋਂ ਬੱਚੇ ਨੇ ਦੇਖ ਕੇ ਹੀ ਬਹੁਤ ਕੁਝ ਸਿੱਖਣਾ ਸੀ। ਆਪਾਂ ਸਾਰੇ ਆਪਣੇ ਅੰਦਰ ਝਾਤ ਮਾਰੀਏ ਕਿ ਆਪਾਂ ਸਵੇਰੇ ਨਿਤਨੇਮ ਸਾਰੇ ਕਰਦੇ ਹਾਂ। ਜੇ ਸਤਿਗੁਰੂ ਜੀ ਦੀ ਕਿਰਪਾ ਹੈ ਤੇ ਹੋ ਨਹੀਂ ਸਕਦਾ ਸਾਡਾ ਬੱਚਾ ਨਿਤਨੇਮ ਨਾ ਕਰੇ। ਜੇ ਅਸੀਂ ਸੱਚ ਬੋਲਦੇ ਹਾਂ ਤੇ ਹੋ ਹੀ ਨਹੀਂ ਸਕਦਾ ਬੱਚਾ ਜਿਹੜਾ ਸੱਚ ਨਾ ਬੋਲੇ। ਇਹ ਸਾਰਾ ਅਸਰ ਤਾਂ ਹੀ ਹੁੰਦਾ ਏ, ਪਹਿਲਾਂ ਬੱਚੇ ਨੂੰ ਪਰਿਵਾਰ ਤੋਂ, ਫਿਰ ਪਰਿਵਾਰ ਕਿਸੇ ਸਤਸੰਗ ਨਾਲ ਜੁੜਿਆ, ਕਿੱਥੇ ਮਹਾਂਪੁਰਖਾਂ ਦੀ ਸੰਗਤ ਕਰਦਾ ਏ, ਉਹਦੇ ਤੋਂ ਉੱਪਰ ਲੈਵਲ ਫੇਰ ਗੁਰੂ ਸਾਹਿਬ ਦੀ ਮੌਜ ਹੋਣੀ, ਉਹਨੂੰ ਪਤਾ ਲੱਗ ਜਾਣਾ ਵੀ ਅਸੀਂ ਤੇ ਇੱਕ ਹੀ ਪਿਤਾ ਦੇ ਬੱਚੇ ਹਾਂ। ਭਗਤ ਕਬੀਰ ਜੀ ਦਾ ਇੱਕ ਸ਼ਬਦ ਜੋ ਕਬੀਰ ਜੀ ਦੇ ਸ਼ਲੋਕਾਂ ਚ ਆਉਂਦਾ ਹੈ, ਕਬੀਰ ਰੋੜਾ ਹੋਏ ਰਹ ਬਾਟ ਕਾ, ਤਜ ਮਨ ਕਾ ਗੁਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਕਹਿਣ ਲੱਗੇ ਵੀ ਮੇਰਾ ਮਨ ਕਰਦਾ ਮੈਂ ਰਸਤੇ ਦਾ ਰੋੜਾ ਬਣ ਜਾਵਾਂ, ਤੇ ਉਹਦੀ ਮੇਰੇ ਤੇ ਕਿਰਪਾ ਹੋ ਜਾਏ। ਤੇ ਜਦੋਂ ਫਿਰ ਵਿਚਾਰ ਕੀਤੀ, ਕਹਿਣ ਲੱਗੇ ਨਹੀਂ, ਕਬੀਰ ਰੋੜਾ ਹੁਆ ਤਾਂ ਕਿਆ ਭਇਆ ਪੰਥੀ ਕੋ ਦੁੱਖ ਦੇ। ਕਹਿਣ ਲੱਗੇ ਨਹੀਂ, ਜੇ ਰਸਤੇ ਦਾ ਰੋੜਾ ਬਣ ਗਿਆ ਤੇ ਆਉਣ ਜਾਣ ਵਾਲੇ ਨੂੰ ਠੋਕਰ ਲੱਗਦੀ ਏ ਤੇ ਦੁੱਖ ਪਹੁੰਚਦਾ ਏ। ਇਹ ਵੀ ਜੋ ਪ੍ਰਵਾਨ ਨਹੀਂ। ਕਹਿਣ ਲੱਗੇ ਜਦੋਂ ਕਿਸੇ ਦੇ ਮਨ ਨੂੰ ਠੇਸ ਲੱਗੇਗੀ, ਕਿਸੇ ਦਾ ਪੈਰ ਲੱਗੇਗਾ, ਇਹ ਫਿਰ ਉਹਦੇ ਘਰ ਵਿੱਚ ਪ੍ਰਵਾਨ ਨਹੀਂ ਹੋਣਾ, ਮੇਰੇ ਤੋਂ ਕਿਸੇ ਨੂੰ ਦੁੱਖ ਪਹੁੰਚਣਾ ਹੈ। ਕਹਿਣ ਲੱਗੇ ਫਿਰ ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ। ਕਹਿਣ ਲੱਗੇ ਮੈਂ ਫਿਰ ਧੂੜ ਦੀ ਤਰ੍ਹਾਂ ਬਣ ਜਾਵਾਂ, ਚਰਨਾਂ ਦੀ ਧੂੜ ਬਣ ਜਾਵਾਂ ਤੇ ਉਸ ਪਰਮੇਸ਼ਰ ਨਾਲ ਇੱਕ ਮਿੱਕ ਹੋ ਜਾਏ ਗੱਲ। ਫਿਰ ਵਿਚਾਰ ਆਈ ਵੀ ਜੇ ਖੇਹ ਹੈ ਉਹ ਤੇ ਉੱਡ ਕੇ ਲੱਗਦੀ ਹੈ, ਖੇਹ ਹੋਈ ਤਾਂ ਕਿਆ ਪਿਆ ਜਿਉ ਉੱਡ ਲਾਗੇ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ। ਕਹਿਣ ਲੱਗੇ ਨਹੀਂ, ਇਹ ਵੀ ਫਿਰ ਉੱਡ ਕੇ ਜਦੋਂ ਕਿਸੇ ਤੇ ਪਏਗੀ ਉਹਨੂੰ ਦੁੱਖ ਪਹੁੰਚੇਗਾ। ਇਹ ਗੱਲ ਜਿਹੜੀ ਪ੍ਰਮਾਣ ਨਹੀਂ ਹੋਣੀ। ਫਿਰ ਕਹਿਣ ਲੱਗੇ ਫਿਰ ਮੈਂ ਪਾਣੀ ਦੀ ਤਰ੍ਹਾਂ ਹੋ ਜਾਵਾਂ, ਕਿਉਂਕਿ ਜਿਸ ਵਿੱਚ ਮਿਲਦਾ ਉਸੇ ਵਰਗਾ ਹੋ ਜਾਂਦਾ ਹੈ। ਹਰ ਇੱਕ ਚੀਜ਼ ਨੂੰ ਪਵਿੱਤਰ ਕਰਨ ਦੇ ਵੀ ਕੰਮ ਆਉਂਦਾ ਹੈ, ਸੁੱਚਾ ਕਰਨ ਦੇ ਵੀ ਕੰਮ ਆਉਂਦਾ ਹੈ। ਫਿਰ ਵਿਚਾਰ ਕੀਤੀ, ਪਾਣੀ ਹੁਆ ਤਾਂ ਕਿਆ ਭਇਆ ਸੀਰਾ ਤਾਤਾ ਹੋਏ। ਕਹਿਣ ਲੱਗੇ ਫਿਰ ਇਹ ਵੀ ਤੱਤਾ ਠੰਡਾ ਹੁੰਦਾ ਹੈ, ਜੇ ਇਹ ਤੱਤਾ ਠੰਡਾ ਹੋਏਗਾ ਤੇ ਫਿਰ ਕਿਸੇ ਦਾ ਮਨ ਜੋ ਉਹ ਦੁਖੇਗਾ। ਫਿਰ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਹਰ ਵੇਲੇ ਸਮਝਾਉਣਾ ਕਰ ਲੈ, ਕਹਿਣ ਲੱਗੇ ਹਰ ਜਨ ਐਸਾ ਚਾਹੀਐ ਜੈਸਾ ਹਰ ਜੀ।
ਮੈਂ ਬੇਨਤੀ ਕਰਨ ਲੱਗਾ ਸੀ ਵੀ ਜਦੋਂ ਮਹਾਂਪੁਰਖਾਂ ਦਾ ਸੰਗ ਹੁੰਦਾ ਹੈ ਨਾ, ਪਹਿਲਾਂ ਆਪਾਂ ਪਰਿਵਾਰ ਵਿੱਚ ਵੇਖਦੇ ਹਾਂ, ਕੁਝ ਗੱਲਾਂ ਤੇ ਆਪਾਂ ਸਿੱਖਦੇ ਹਾਂ ਸਕੂਲ ਚੋਂ, ਤੇ ਕੁਝ ਬੱਚੇ ਦੇ ਵੇਖ ਕੇ ਹੀ ਜੀਵਨ ਵਿੱਚ ਘਰ ਕਰ ਜਾਂਦੀਆਂ, ਉਹ ਸਿਖਾਉਣੀਆਂ ਨਹੀਂ ਪੈਂਦੀਆਂ, ਨਾ ਸਿੱਖੀਆਂ ਜਾਂਦੀਆਂ ਨਾ ਸਿਖਾਈਆਂ ਜਾਂਦੀਆਂ। ਮਾਤਾ ਪਿਤਾ, ਦਾਦੀ ਦਾਦਾ ਕਿੱਦਾਂ ਦੇ ਵਿਚਾਰ ਨੇ, ਕਿੱਦਾਂ ਦੇ ਕੰਮਕਾਰ ਨੇ, ਉਹ ਬੱਚੇ ਦੇ ਜੀਵਨ ਵਿੱਚ ਖੂਨ ਵਿੱਚ ਰਚ ਜਾਂਦਾ ਹੈ। ਇਸੇ ਕਰਕੇ ਪੁਰਾਣੇ ਬਜ਼ੁਰਗ ਜਿਹੜੇ ਨਾ, ਉਹ ਜੇ ਕਿਤੇ ਕੋਈ ਰਿਸ਼ਤਾ ਕਰਦੇ ਸੀ ਤੇ ਕਿਹਾ ਕਰਦੇ ਸੀ ਵੀ ਖਾਨਦਾਨ ਕਿਹੜਾ ਹੈ। ਉਹਦਾ ਮਕਸਦ ਇਹ ਸੀ ਵੀ ਇਹਦੇ ਜੋ ਵੱਡੇ ਵਡੇਰੇ ਆ ਉਹਨਾਂ ਦੇ ਕੰਮ ਕਿਸ ਤਰ੍ਹਾਂ ਦੇ ਸੀ, ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਦੇ ਸੀ। ਤੇ ਸਾਡੀ ਜ਼ਿਆਦਾ ਵਿਚਾਰਧਾਰਾ ਹੁਣ ਜਿਹੜੀ ਬਣ ਗਈ ਹੈ ਨਾ, ਮੈਂ ਬੇਨਤੀ ਕਰਿਆ ਕਰਦਾ ਵੀ ਆਪਣੇ ਆਪ ਦੇ ਅੱਖਾਂ ਬੰਦ ਕਰਕੇ ਮਨ ਦਾ ਲੈਵਲ, ਵੈਸੇ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ ਉਮਰ ਕੁਝ ਵੀ ਨਹੀਂ, ਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਕਿਉਂ? ਕਿਉਂਕਿ ਉਹਨਾਂ ਦੇ ਜਿਹੜੇ ਕਾਰ ਵਿਹਾਰ ਸੀ ਨਾ, ਉਹ ਬਹੁਤ ਹੀ ਹੱਦੋਂ ਵੱਧ ਸਿਆਣਪ ਵਾਲੇ ਸੀ। ਤੇ ਅਸੀਂ ਆਪੋ ਆਪਣੀ ਇੰਨੀ ਕੁ ਵਿਚਾਰ ਕਰਿਆ ਕਰੀਏ ਵੀ ਲਗਭਗ ਜਿੱਥੇ ਕੁ ਸਾਡਾ ਜੀਵਨ ਆ, ਜਿੰਨੀ ਕੁ ਸਾਡੀ ਉਮਰ ਆ, ਸਾਡਾ ਮਨ ਵੀ ਉੱਥੇ ਕੁ ਗਿਆ ਕਰੇ, ਇਹ ਘੱਟੋ ਘੱਟ ਉੱਥੇ ਕੁ ਚਲਾ ਜਾਏ। ਇੰਨੀ ਅਰਦਾਸ ਬੇਨਤੀ ਕਰ ਲਿਆ ਕਰੀਏ ਕਿ ਜਿਹੜਾ ਸਾਡਾ ਮਨ ਦੇ ਵਿਚਾਰ ਨੇ ਉਮਰ ਦੇ ਲੈਵਲ ਦੇ ਹਿਸਾਬ ਨਾਲ ਇਹ ਬਦਲਦੇ ਬਦਲਦੇ ਪ੍ਰਵਾਨ ਹੋ ਜਾਣ, ਇਹ ਕਿਰਪਾ ਹੋ ਜਾਏ ਤੇ ਸਾਡਾ ਜੀਵਨ ਜੋ, ਕਿਉਂਕਿ ਮਨੁੱਖਾ ਜਨਮ ਜੋ ਬਹੁਤ ਲੰਮੇ ਸਫ਼ਰ ਤੋਂ ਬਾਅਦ ਭਈ ਪ੍ਰਾਪਤ ਮਾਨੁਖ ਤੇ ਵਰਿਆ, ਗੋਬਿੰਦ ਮਿਲਣ ਕੀ ਹੈ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਪਾਂ ਸਾਰੇ ਲਗਭਗ ਭੋਗ ਦੇ ਸ਼ਲੋਕ ਵੀ ਸਰਵਣ ਕਰਦੇ ਆ ਨਾ, ਤੇ ਸਤਵੰਜਵਾਂ ਸ਼ਲੋਕ ਜਦੋਂ ਆਉਂਦਾ ਨਾ, ਰਾਮ ਨਾਮ ਔਰ ਮੈਂ ਕਹਿਓ ਜਾਂ ਕੈ ਸਮ ਨਹੀਂ ਕੋਏ।
ਕਹਿਣ ਲੱਗੇ ਉਸ ਪਰਮੇਸ਼ਰ ਦਾ ਨਾਮ, ਉਸ ਪ੍ਰਭੂ ਦਾ ਨਾਮ ਔਰ ਹੁੰਦਾ ਹਿਰਦਾ। ਜੇ ਕਿਤੇ ਹਿਰਦੇ ਵਿੱਚ ਵਸ ਗਿਆ ਨਾ ਤੇ ਸੰਸਾਰ ਤੇ ਦੁਨੀਆ ਲੈਵਲ ਤੇ ਕੋਈ ਉਹਦੇ ਬਰਾਬਰ ਚੀਜ਼ ਹੀ ਨਹੀਂ ਹੈਗੀ। ਰਾਮ ਨਾਮ ਉਰ ਮੈਂ ਗਇਓ ਜਾਂ ਕੈ ਸਮ ਨਹੀਂ ਕੋਏ। ਉਹਦੇ ਬਰਾਬਰ ਕੋਈ ਚੀਜ਼ ਨਹੀਂ, ਕੋਈ ਵਸਤੂ ਨਹੀਂ ਜਦੋਂ ਉਹ ਹਿਰਦੇ ਵਿੱਚ ਵਸ ਜਾਏ। ਜਿਤ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਇਹਦੇ ਵਿੱਚ ਇੱਕ ਚੀਜ਼ ਵਿਚਾਰ ਕਰਕੇ ਦੇਖਿਓ ਵੀ ਛਪੰਜਾ ਛਪੰਜਾ ਸ਼ਲੋਕਾਂ ਤੱਕ ਗੁਰੂ ਨਾਨਕ ਦੇਵ ਜੀ ਆਪਣੇ ਨਾਮ ਰੂਪੀ ਮੋਹਰ ਵੀ ਲਾ ਰਹੇ ਆ। ਮੰਨ ਲਓ ਸਮੁੰਦਰ ਆ, ਸਮੁੰਦਰ ਦੇ ਵਿੱਚ ਇੱਕ ਘੜਾ ਵਾ, ਘੜਾ ਵੀ ਪਾਣੀ ਨਾਲ ਭਰਿਆ, ਸਮੁੰਦਰ ਵੀ ਆ, ਪਰ ਵਿੱਚ ਹਜੇ ਦੀਵਾਰ ਆ। ਤੇ ਸਤਿਗੁਰੂ ਜੀ ਨੇ ਸਤਵੰਜਵੇਂ ਸ਼ਲੋਕ 'ਚ, ਭੋਗ ਦੇ ਸ਼ਲੋਕ ਸਾਨੂੰ ਇਹ ਸਮਝਾਉਣਾ ਕੀਤਾ ਵੀ ਉਹਦੇ ਨਾਲ ਇੱਕ ਮਿੱਕ ਇਸ ਤਰ੍ਹਾਂ ਹੋ ਵੀ ਫਰਕ ਹੀ ਨਾ ਪਤਾ ਲੱਗੇ। ਨਾਨਕ ਨਾਮ ਜਿਹੜਾ ਉਹ ਵੀ ਹਟਾ ਲਿਆ। ਰਾਮ ਨਾਮ ਉਰ ਮੈਂ ਗਇਓ ਜਾਂ ਕੈ ਸਮ ਨਹੀਂ ਕੋਏ, ਜਿਤ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਸਾਰੇ ਸੰਕਟ ਜਿਹੜੇ ਉਹ ਖਤਮ ਹੋ ਜਾਂਦੇ ਨੇ ਜਦੋਂ ਹਿਰਦੇ ਵਿੱਚ ਉਸ ਪ੍ਰਭੂ ਦਾ ਨਾਮ ਵਸ ਜਾਂਦਾ ਹੈ, ਹਿਰਦੇ ਵਿੱਚ ਉਹਦੀ ਪ੍ਰੀਤ ਵਸ ਜਾਂਦੀ, ਫਿਰ ਸਾਰੇ ਜਿਹੜੇ ਸੰਕਟ ਜਿਹੜੇ ਉਹ ਖਤਮ ਹੋ ਜਾਂਦੇ ਨੇ। ਸਤਿਗੁਰੂ ਜੀ ਗੁਰਬਾਣੀ ਵਿੱਚ ਸਾਨੂੰ ਬੋਲ ਬੋਲ ਕੇ ਸਮਝਾਉਣਾ ਕਰ ਰਹੇ ਨੇ ਵੀ ਇਹ ਮਨੁੱਖਾ ਜਨਮ ਮਿਲਿਆ ਏ, ਇਹ ਜੀਵਨ ਬਾਰ ਬਾਰ ਨਹੀਂ ਜੇ ਆਉਣਾ। ਲਗਭਗ ਮੇਰੇ ਵੀਰ ਭੈਣਾਂ ਜੋ ਬੈਠੇ ਨੇ, ਲਗਭਗ ਸਤਿਗੁਰੂ ਜੀ ਦੀ ਕਿਰਪਾ ਏ, ਸਹਿਜ ਪਾਠ ਵੀ ਸਾਰੇ ਕਰਦੇ ਹੋਵਾਂਗੇ। ਸਤਿਗੁਰੂ ਜੀ ਅਠੱਤੀ ਅੰਗ ਤੇ ਇੱਕ ਕਿਰਪਾ ਕਰਦੇ ਨੇ ਸਾਡੇ ਤੇ। ਉਹਦੇ 'ਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ।
ਕਈ ਵਾਰ ਤੇ ਅਸੀਂ ਨਾ ਆਮ ਹੀ ਕਹੀ ਜਾਂਦੇ ਵੀ ਇੱਥੇ ਹੀ ਇਹੋ ਜੱਗ ਮਿੱਠਾ, ਅਗਲਾ ਕਹਿੰਦੇ ਡਿੱਠਾ ਕਰੀ ਜਾਓ ਜੋ ਕਰਨਾ। ਪਰ ਜੇ ਸਤਿਗੁਰੂ ਜੀ ਸਾਨੂੰ ਬੋਲ ਬੋਲ ਕੇ ਸਮਝਾ ਰਹੇ ਨੇ ਵੀ ਧਰਮ ਰਾਜ ਦੀ ਵੀ ਡਿਊਟੀ ਲੱਗੀ ਆ, ਤੂੰ ਬਚ ਜਾ। ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਜਿਹੜੇ ਇਹ ਆਪਣੇ ਕਾਰੋਬਾਰਾਂ 'ਚ ਆਪਾਂ ਫਸੇ ਆ ਨਾ, ਤੇ ਕਹਿਣ ਲੱਗੇ ਇਹਨਾਂ ਦਾ ਸਾਰਾ ਲੇਖਾ ਜੋਖਾ ਮੈਨੂੰ ਤੇਰੇ ਬਹੀ ਖਾਤੇ 'ਚ ਚਾਹੀਦਾ। ਹੁਕਮ ਹੋਇਆ, ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਤੇ ਫਿਰ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਦੇਖੋ ਕਹਿਣ ਲੱਗੇ ਅਧਿਆਤਮੀ ਹਰ ਗੁਣ ਤਾਸ ਮਨ ਜਪੈ ਏਕੋ ਮਰਾਰ, ਤਿਨ ਕੀ ਸੇਵਾ ਧਰਮ ਰਾਏ ਕਰੇ ਧਨ ਸਵਾਰਨ ਹਾਰ। ਕਹਿਣ ਲੱਗੇ ਜਿਹੜੇ ਇੱਕ ਨਾਲ ਜੁੜੇ ਆ ਨਾ, ਜਿਹੜੇ ਉਹਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਦੀ ਬੰਦਗੀ ਕਰਦੇ ਨੇ ਨਾ, ਉਹਨਾਂ ਤੋਂ ਤੂੰ ਲੇਖਾ ਨਹੀਂ ਪੁੱਛਣਾ, ਸੇਵਾ ਕਰਨੀ। ਕਿਹੜੀਆਂ ਬਖਸ਼ਿਸ਼ਾਂ ਸਤਿਗੁਰੂ ਜੀ ਸਾਨੂੰ ਬੋਲ ਬੋਲ ਕੇ ਸਮਝਾਉਣਾ ਕਰ ਰਹੇ ਨੇ। ਮੈਂ ਫਿਰ ਉਹ ਵਿਸ਼ੇ ਤੇ ਬੇਨਤੀ ਕਰਾਂ ਵੀ ਪਹਿਲਾਂ ਤੇ ਸਾਡੇ ਵਿਚਾਰ, ਸਾਡੇ ਕਾਰ ਵਿਹਾਰ, ਆਪਣੇ ਪਰਿਵਾਰ ਜੋ ਸੰਸਾਰਿਕ ਲੈਵਲ ਤੇ ਸਾਡੇ ਕਰਮਾਂ ਮੁਤਾਬਕ ਸਤਿਗੁਰੂ ਜੀ ਨੇ ਜੋ ਸਾਡੇ ਸੰਜੋਗ ਮੇਲੇ ਨੇ, ਇੱਥੇ ਤੱਕ ਸਾਡੀ ਸੇਵਾ ਦੀ ਵੀ ਡਿਊਟੀ ਹੈ। ਆਪਣੇ ਪਰਿਵਾਰ ਦੀ ਪਾਲਣਾ ਕਰਨੀ, ਉਹਨਾਂ ਨੂੰ ਚੰਗੀ ਸਿੱਖਿਆ ਦੇਣੀ, ਇਹ ਸਾਡੀ ਵੀ ਡਿਊਟੀ ਬਣਦੀ ਹੈ। ਤੇ ਇਹ ਸਾਡਾ ਆਪਣਾ ਝਲਕਣਾ ਵੀ ਚਾਹੀਦਾ। ਵੈਸੇ ਹੀ ਜਦੋਂ ਆਪਾਂ ਕਿਤੇ ਵਿਚਰਦੇ ਜਾਂਦੇ ਹਾਂ ਤੇ ਪਤਾ ਲੱਗ ਜੇ ਵਾਕਿਆ ਹੀ ਉਹ ਪਰਿਵਾਰ ਦਾ ਬੱਚਾ ਹੈ। ਤੇ ਇਹ ਤੋਂ ਉੱਪਰ ਜਦੋਂ ਆਪਾਂ ਸਤਸੰਗ ਮਹਾਂਪੁਰਖਾਂ ਨਾਲ ਜੁੜ ਜਾਂਦੇ ਨੇ, ਕਿੰਨੀਆਂ ਸੇਵਾਵਾਂ ਹੋ ਰਹੀਆਂ ਨੇ। ਬਾਬਾ ਦਲਜੀਤ ਸਿੰਘ ਜੀ ਕੈਂਪ ਲੱਗਦੇ ਨੇ, ਮੈਡੀਕਲ ਕੈਂਪ, ਅੱਖਾਂ ਦੇ ਆਪਰੇਸ਼ਨ ਹੋ ਰਹੇ ਨੇ। ਇਹ ਫਿਰ ਇਹ ਤੋਂ ਅੱਗੇ ਸਾਡਾ ਇਹ ਸਤਸੰਗ ਦਾ ਝਲਕ ਝਲਕਦਾ ਇਹ ਵੀ ਵਾਕਿਆ ਹੀ ਇਹ ਕਿਤੇ ਮਹਾਂਪੁਰਖਾਂ ਨਾਲ ਜੁੜੇ ਨੇ। ਉਹ ਪਤਾ ਕਿੱਦਾਂ ਲੱਗਦਾ? ਸਿਰਫ ਸਾਡੇ ਗੱਲਬਾਤ ਤੋਂ, ਸਾਡੇ ਵਿਚਾਰ ਕਿੱਦਾਂ ਦੇ ਨੇ। ਉਹਦੇ ਤੋਂ ਉੱਪਰ ਫਿਰ ਸਾਡਾ ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹਦੇ ਅਸੀਂ ਸਪੂਤ ਹਾਂ। ਫਿਰ ਸਾਨੂੰ ਕੋਈ ਦੇਖ ਕੇ ਕਹਿ ਸਕੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਆ ਪਿਆ। ਆਪਾਂ ਗੁਰੂ ਵਾਲੇ ਬਣੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਜਦੋਂ ਆਪਾਂ ਬਾਣੀ ਬਾਣੇ ਦੇ ਧਾਰਨੀ ਹੋਵਾਂਗੇ ਤੇ ਸਾਡਾ ਬੱਚਾ ਵੇਖ ਕੇ, ਕਈ ਵਾਰ ਨੋਟ ਕਰ ਲਿਓ ਵੀ ਬੱਚਾ ਇਹ ਛੋਟਾ ਹੁੰਦਾ, ਫਿਰ ਪਰਿਵਾਰ ਵਾਲੇ ਕਹਿੰਦੇ ਨਹੀਂ ਥੋੜ੍ਹਾ ਜਿਹਾ ਤੂੰ ਰੁਕ ਜਾ, ਉਹਨੂੰ ਖਿੱਚ ਪੈਂਦੀ ਹੈ ਵੀ ਮੈਂ ਵੀ ਹੁਣ ਗੁਰੂ ਵਾਲਾ ਬਣਾਂ। ਇਹ ਜੋ ਸਮਾਗਮ ਕਰਾਏ ਜਾਂਦੇ ਨੇ, ਮਹਾਂਪੁਰਖਾਂ ਵੱਲੋਂ ਕਾਰਜ ਆਰੰਭੇ ਜਾਂਦੇ ਨੇ ਨਾ, ਇਹ ਮੈਂ ਤੇ ਇੱਕ ਗੱਲ ਸੋਚਦਾ ਹੁੰਦਾ, ਕਿਉਂਕਿ ਦਾਸ ਦਾ ਪਿੰਡ ਵੀ ਛੋਟਾ ਘੱਲੂਘਾਰਾ ਸਾਹਿਬ ਜਿੱਥੇ ਹੋਇਆ ਕਾਹਨੂੰਵਾਨ ਸਾਹਿਬ ਦੇ ਲਾਗੇ ਆ, ਜਾਗੋਵਾਲ ਬਾਂਗਰ।
ਭਾਜੀ ਇੱਧਰ ਹੋ ਜਾਓ ਮਾੜਾ ਜਿਹਾ।
ਤੇ ਮੈਂ ਇੱਕ ਚੀਜ਼ ਵੇਖਦਾ ਹੁੰਦਾ ਸੀ ਪਿੰਡਾਂ 'ਚ ਵੀ ਉਹ ਅੱਗ ਜਿਹੜੀ ਨਾ ਚੁੱਲ੍ਹੇ 'ਚ ਦਬਾ ਕੇ ਰੱਖੀ ਹੁੰਦੀ, ਤੇ ਕਈ ਵਾਰ ਉਹ ਗੁਆਂਢੀਆਂ ਨੇ ਉੱਧਰੋਂ ਕਹਿਣਾ ਵੀ ਅੱਜ ਸਾਡੇ ਉਹ ਨਹੀਂ ਤੇ ਆਪਾਂ ਰੋਟੀ ਪਕਾਉਣੀ ਤੇ ਇੱਧਰੋਂ ਅੰਗਿਆਰੀ ਜਿਹੜੀ ਲੈ ਜਾਈਏ। ਇਹ ਜਿੰਨੇ ਸਮਾਗਮ ਕਰਾਏ ਜਾਂਦੇ, ਮਹਾਂਪੁਰਖਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਨਾ, ਇਹ ਕਿਣਕਾ ਕਿਣਕਾ ਜਿਹੜਾ ਉਹ ਚੰਗਿਆੜੀ ਹੈ ਨਾ, ਜਦੋਂ ਹਿਰਦੇ ਵਿੱਚ ਵਸੀ ਤੇ ਅੰਮ੍ਰਿਤ ਦੀ ਧਾਰਾ ਵਰਸਣੀ। ਇਸ ਸਮਾਗਮਾਂ ਦਾ ਮਕਸਦ ਸਿਰਫ ਇੰਨਾ ਕੁ ਆ ਕਿ ਆਪਾਂ ਸਾਰੇ ਬਾਣੀ ਬਾਣੇ ਦੇ ਧਾਰਨੀ ਹੋਈਏ। ਸਤਿਗੁਰ ਜੀ ਕਿਰਪਾ ਕਰਨ ਆਪਾਂ ਸਾਰੇ ਅਰਦਾਸ ਕਰਿਆ ਕਰੀਏ, ਕਿਉਂਕਿ ਇਹ ਅਰਦਾਸ ਤੇ ਲਗਭਗ ਆਪਾਂ ਸਾਰੇ, ਮੈਂ ਵੀ ਕਰਦਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਇਹ ਤੋਂ ਅਗਲਾ ਸਟੈਪ ਜਦੋਂ ਇਹ ਵੀ ਸਮਝ ਆ ਜਾਂਦੀ ਆ ਵੀ ਬਿਨ ਤੁਧ ਹੋਰ ਜੇ ਮੰਗਣਾ ਫਿਰ ਦੁੱਖਾਂ ਜਾਣਾ। ਦੇਹ ਨਾਮ ਸੰਤੋਖਿਆ ਉਤਰੈ ਮਨ ਕੀ ਭੁੱਖ। ਇਹ ਸੰਸਾਰਿਕ ਵਸਤੂ ਜਿਹੜੀਆਂ ਵੀ ਆ ਨਾ, ਇਹ ਮਿਲ ਆਪਾਂ ਨੂੰ ਜਾਣੀਆਂ, ਲੇਕਿਨ ਇਹਦੇ ਨਾਲ ਦੁੱਖ ਸੁੱਖ ਨਾਲ ਹੀ ਮਿਲਣੇ ਨੇ। ਤੇ ਜਿੰਨਾ ਚਿਰ ਸੰਤੋਖ ਨਾ ਮੰਗਿਆ ਓਨਾ ਚਿਰ ਖੁਸ਼ੀ ਨਹੀਂ ਪ੍ਰਾਪਤ ਹੋਣੀ। ਤੇ ਸਤਿਗੁਰੂ ਜੀ ਕਹਿੰਦੇ ਵੀ ਜੇ ਮੇਰੇ ਤੋਂ ਪੁੱਛਣਾ ਕੀ ਮੰਗਣਾ ਚਾਹੀਦਾ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਤਿਆਗਣਾ ਤਿਆਗਨ ਨੀਕਾ, ਜੇ ਛੱਡਣਾ ਚਾਹੁੰਦਾ ਤੇ ਕਾਮ ਕ੍ਰੋਧ ਲੋਭ ਤਿਆਗਣਾ, ਲਾਗਣਾ ਲਾਗਨ ਨੀਕਾ ਗੁਰ ਚਰਨੀ ਮਨ ਲਾਗਣਾ।
ਇਹ ਬਿਧ ਦਿਸੇ ਪ੍ਰਾਪਤ ਤਾਂ ਕੈ ਮਸਤਕ ਭਾਗ ਨਾ ਕਹੋ ਨਾਨਕ ਤਿਸ ਸਭ ਕਿਛ ਨੀਕਾ ਜੋ ਪ੍ਰਭ ਕੀ। ਜਦੋਂ ਅਸੀਂ ਇਹਦੀ ਸ਼ਰਨ ਵਿੱਚ ਆ ਗਏ, ਹਿਰਦੇ ਵਿੱਚ ਨਾਮ ਵਸ ਗਿਆ ਨਾ, ਤੇ ਫਿਰ ਇਹ ਸੰਸਾਰਕ ਵਸਤੂ ਜਿੰਨੀਆਂ ਵੀ ਮੰਗੀਆਂ ਇਹ ਪ੍ਰਵਾਨ ਹੀ ਆ। ਜੇ ਸਤਿਗੁਰ ਜੀ ਨੇ ਨੌਕਰੀ ਚੰਗੀ ਦਿੱਤੀ ਹੈ ਤੇ ਨਾਲ ਨਾਲ ਉਸੇ ਵੇਲੇ ਸ਼ੁਕਰ ਕਰਿਆ ਕਰੋ, ਸਤਿਗੁਰ ਜੀ ਆਪ ਦੀ ਦਿੱਤੀ ਦਾਤ ਆ, ਫਿਰ ਪ੍ਰਵਾਨ ਹੀ ਆ। ਜੇ ਬੇਟੇ ਬੇਟੀ ਵੱਲ ਵੇਖ ਕੇ ਉਹਦਾ ਸ਼ੁਕਰ ਹੁੰਦਾ ਨਾ, ਤੇ ਪ੍ਰਵਾਨ ਹੀ ਆ। ਜਿੰਨੇ ਵੀ ਸਾਨੂੰ ਸੁੱਖ ਸਹੂਲਤਾਂ ਦਿੱਤੀਆਂ, ਜਦੋਂ ਆਪਾਂ ਉਹਦੇ ਵੱਲ ਦੇਖੀਏ ਤੇ ਨਾਲ ਹੀ ਉਹਦਾ ਸ਼ੁਕਰਾਨਾ ਹਿਰਦੇ ਵਿੱਚੋਂ ਕਰੀਏ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਕੋਟਨ ਕੋਟ ਧੰਨਵਾਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਧੰਨਵਾਦ ਬਾਬਾ ਦਲਜੀਤ ਸਿੰਘ ਜੀ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਆਪ ਸੰਗਤ ਦੇ ਦਾਸ ਨੂੰ ਦਰਸ਼ਨ ਕਰਵਾਏ। ਸਤਿਗੁਰ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ਣ। ਐਰਕਾਂ ਪਹਿਲੀ ਵਾਰੀ ਦਾਸ ਨੂੰ ਦਰਸ਼ਨ ਹੋਏ, ਕਿਉਂਕਿ ਆਪਣਾ ਵੀਰ ਇੱਕ ਬਿੱਟੂ ਇਲੈਕਟ੍ਰੀਸ਼ਨ ਜਿਹੜਾ, ਉਹਦੇ ਨਾਲ ਬਹੁਤ ਪਿਆਰ ਆ ਪੁਰਾਣਾ। ਉਹ ਗੁਰਦੁਆਰਾ ਸਾਹਿਬ ਐਰਕੀ ਗਏ ਤੇ ਕਹਿਣ ਲੱਗੇ, ਬਾਬਾ ਜੀ ਐਰਕਾਂ ਆਇਓ ਜ਼ਰੂਰ। ਬਾਣੀ ਦੀਆਂ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ, ਸਤਿਗੁਰ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਬਖਸ਼ਣ ਯੋਗ ਹੈ। ਕਰੋ ਕਿਰਪਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।